ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਤੁਹਾਨੂੰ ਜਿਹੜੇ ਵੀ ਸੂਟ ਦਿਖਾਵਾਂਗੇ, ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਤੁਸੀਂ ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਬਾਕੀ ਜੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਇਹ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ, ਨਾਲ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਆ ਕਰੋ ਤਾਂ ਜੋ ਵੀਡੀਓ ਤੇ ਤੁਹਾਨੂੰ ਹਰੇਕ ਨੋਟੀਫਿਕੇਸ਼ਨ ਮਿਲ ਸਕੇ। ਬਾਕੀ ਜੀ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਆਪਣੀ ਕਲੈਕਸ਼ਨ ਜਿਹੜੀ ਹੈ ਕਿੱਦਾਂ ਦੀ ਲੱਗਦੀ ਆ। ਚਲੋ ਜੀ, ਹੁਣ ਸੂਟ ਦਿਖਾਉਣੇ ਸ਼ੁਰੂ ਕਰਦੇ ਹਾਂ। ਫਸਟ ਸੂਟ ਜਿਹੜਾ ਆਪਾਂ ਆਫ ਵਾਈਟ ਕਲਰ ਦੇ ਵਿੱਚ ਰੈਡੀ ਕੀਤਾ, ਆਪਣੇ ਕੋਲ ਕਿਸੇ ਭੈਣ ਨੇ ਜਿਹੜਾ ਬਣਵਾਇਆ ਸੂਟ ਇਹ। ਫਸਟਲੀ ਉਹਨਾਂ ਦਾ ਜਿਹੜਾ ਫੈਬਰਿਕ ਆਪਾਂ ਸ਼ਰਟ ਦਾ ਰੱਖਿਆ ਔਰਗੈਂਜ਼ਾ ਦਾ ਰੱਖਿਆ ਆ ਤੇ ਨਾਲ ਬਾਟਮ ਆਪਾਂ ਸਿਲਕ ਦੀ ਰੱਖੀ ਆ। ਦੁਪੱਟਾ ਵੀ ਔਰਗੈਂਜ਼ਾ ਦਾ ਰੱਖਿਆ। ਦੁਪੱਟਾ ਜਿਹੜਾ ਤਿੰਨ ਕੰਟਰਾਸਟ ਦਾ ਬਹੁਤ ਸੋਹਣਾ ਲੈਸ਼ ਲਗਾ ਕੇ ਬਹੁਤ ਸੋਹਣਾ ਰੈਡੀ ਕੀਤਾ ਆ। ਦੇਖ ਸਕਦੇ ਹੋ ਲੁੱਕ ਆ ਬਹੁਤ ਸੋਹਣੀ ਨਿਕਲ ਕੇ ਆਏਗੀ। ਸ਼ਰਟ ਤੇ ਹੈਵੀ ਵਰਕ ਕੀਤਾ, ਨੈਕ ਤੇ, ਘੇਰੇ ਤੇ ਤੇ ਬਾਜੂ ਤੇ ਵੀ ਬੂਟੀ ਦਾ ਕੰਮ ਕੀਤਾ ਆ। ਨੈਕਸਟ ਆਪਾਂ ਸੈਲਫ ਸ਼ਿਮਰ ਟਿਸ਼ੂ ਦੇ ਵਿੱਚ ਸੂਟ ਨੂੰ ਰੈਡੀ ਕੀਤਾ ਆ। ਠੀਕ ਹੈ ਜੀ, ਇਹ ਤੇ ਨੈਕ ਜਿਹੜਾ ਹੈਵੀ ਬਣਿਆ ਹੈ, ਪੂਰੇ ਹੈਂਡ ਵਰਕ ਦੇ ਵਿੱਚ ਦਾ ਕੰਮ ਕੀਤਾ ਹੋਇਆ ਪਿਆ ਇਹਦੇ ਤੇ। ਥੱਲੇ ਨੂੰ ਕਲੀਆਂ ਜਾਣਗੀਆਂ ਤੇ ਨਾਲ ਜਿਹੜਾ ਦੁਪੱਟਾ ਹੈ ਫੋਰ ਸਾਈਡ ਲੈਸ਼ ਲਾ ਕੇ, ਜਿਹੜਾ ਪ੍ਰੋਪਰ ਗੋਟਾ ਪੱਤੀ ਦੇ ਲਾਈਨਸ ਲਾ ਦੇ ਕੇ ਜਿਹੜੇ ਆਪਾਂ ਰੈਡੀ ਕੀਤਾ ਆ। ਇਹਦੀ ਜਿਹੜੇ ਸਲੀਵਸ ਤੇ ਵੀ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਬਹੁਤ ਸੋਹਣਾ ਵਰਕ ਕੀਤਾ ਤੇ ਨਾਲ ਬਾਟਮ ਤੇ ਵੀ ਜਿਹੜਾ ਵਰਕ ਕੀਤਾ ਆ। ਠੀਕ ਹੈ ਜੀ, ਦੋਨੇ ਸਲੀਵ ਬਾਟਮ ਤੇ ਵਰਕ ਹੋਏਗਾ। ਜਿਹੜਾ ਕੰਮ ਦੀ ਸਫਾਈ ਤੁਸੀਂ ਚੈੱਕ ਕਰ ਸਕਦੇ ਹੋ, ਐਨ ਪ੍ਰੋਪਰ ਜਿਹੜਾ ਨੀਟ ਐਂਡ ਕਲੀਨ ਕੰਮ ਕੀਤਾ ਆ। ਨੈਕਸਟ ਆ ਫੁਲਕਾਰੀ ਸਟਾਈਲ ਸੂਟ ਆਪਾਂ ਜਾਗੋ ਦੇ ਲਈ ਸਪੈਸ਼ਲੀ ਰੈਡੀ ਕੀਤੇ ਆ। ਭੈਣ ਕਿਸੇ ਨੇ ਆਪਣੇ ਕੋਲੋਂ ਬਣਵਾਏ ਸੀ, ਸੋਚਿਆ ਤਾਂ ਨਾਲ ਵੀਡੀਓ ਸ਼ੇਅਰ ਕਰ ਦਈਏ ਤਾਂ ਜੋ ਤੁਹਾਨੂੰ ਵੀ ਪਤਾ ਲੱਗ ਸਕੇ, ਅਗਰ ਤੁਸੀਂ ਬਣਾਉਣਾ ਤੁਸੀਂ ਵੀ ਬਣਵਾ ਸਕਦੇ ਹੋ। ਇਹਦੇ ਤੇ ਆਪਾਂ ਮਸ਼ੀਨ ਵਰਕ ਦਾ ਕੰਮ ਕੀਤਾ ਆ। ਦੇਖੋ ਤੁਸੀਂ ਦੁਪੱਟਾ, ਦੁਪੱਟੇ ਦੇ ਸੈਂਟਰ ਦੇ ਵਿੱਚ ਆਪਾਂ ਮੋਰ ਬਣਾ ਕੇ ਤੇ ਸਾਈਡ ਤੇ ਜਿਹੜਾ ਗੋਟਾ ਪੱਤੀ ਦੀ ਹੈ ਨਾ ਲਾਈਨਸ ਦਾ ਜਾਲ ਦੇ ਕੇ ਰੈਡੀ ਕੀਤਾ ਆ। ਤੇ ਸ਼ਰਟ ਆਪਣੇ ਕੋਲ ਦੋ ਤਰ੍ਹਾਂ ਨਾਲ ਰੈਡੀ ਹੋਏ ਅਵੇਲੇਬਲ ਹੈ ਫੈਬਰਿਕ, ਇੱਕ ਖਾਦਰ ਦੇ ਵਿੱਚ ਵੀ ਅਵੇਲੇਬਲ ਆ ਤੇ ਉਪਾੜਾ ਦੇ ਵਿੱਚ ਵੀ ਅਵੇਲੇਬਲ ਆ। ਜਿਹ 'ਚ ਤੁਸੀਂ ਲਾਈਕ ਕਰਦੇ ਹੋ ਉਸੇ ਫੈਬਰਿਕ ਦੇ ਵਿੱਚ ਤੁਸੀਂ ਇਹ ਸ਼ਰਟ ਲੈ ਸਕਦੇ ਹੋ। ਇਹਦੇ ਤੇ ਮਸ਼ੀਨ ਵਰਕ ਦਾ ਕੰਮ ਕੀਤਾ ਹੈ, ਬਾਟਮ ਤੇ ਵੀ ਜਿਹੜਾ ਹੈਵੀ ਕੰਮ ਕੀਤਾ ਹੈ ਜੀ। ਨੈਕਸਟ ਆਪਾਂ ਇਹ ਸੂਟ ਅਪ ਲੈ ਕੇ ਆਏ ਆ, ਜਿਹੜੇ ਦਾ ਫੈਬਰਿਕ ਹੋਏਗਾ ਵਿਸਕੋਸ ਔਰਗੈਂਜ਼ਾ। ਠੀਕ ਹੈ, ਨਾਲ ਦੁਪੱਟਾ ਹੋਏਗਾ ਬਨਾਰਸੀ ਸਟਾਈਲ ਦੁਪੱਟਾ ਹੋਏਗਾ। ਠੀਕ ਹੈ, ਔਰਗੈਂਜ਼ਾ ਵਿਦ ਸ਼ਿਮਰ ਦਾ ਜਿਹੜਾ ਬਨਾਰਸੀ ਸਟਾਈਲ ਬਹੁਤ ਸੋਹਣਾ ਦੁਪੱਟਾ ਖੁੱਲ੍ਹਾ ਡੁੱਲਾ ਢਾਈ ਮੀਟਰ ਦਾ ਰਹੇਗਾ ਜੀ। ਤੇ ਬਾਟਮ ਜਿਹੜੀ ਇਹਦੇ ਨਾਲ ਆਪਾਂ ਰੱਖੀ ਹੈ ਸਿਲਕ ਦੀ, ਸਿਲਕ ਦੀ ਬਾਟਮ ਰਹੇਗੀ। ਨੈਕ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸਫਾਈ ਬਹੁਤ ਸੋਹਣਾ ਕੰਮ ਕੀਤਾ ਹੋਇਆ ਆ। ਠੀਕ ਹੈ ਜੀ, ਹੈਂਡ ਵਰਕ ਦਾ ਫੁੱਲੀ ਇਹ ਰੈਡੀ ਕੀਤਾ ਹੈ ਸੂਟ।
ਠੀਕ ਹੈ। ਵਿਸਕੋਜ਼ ਔਰਗੈਂਜ਼ਾ ਦਾ ਜਿਹੜਾ ਸ਼ਰਟ ਦਾ ਫੈਬਰਿਕ ਹੋਏਗਾ, ਸੈਂਟਰ ਜਿਹੜਾ ਨੈਕ ਬਹੁਤ ਸੋਹਣਾ ਬਣਿਆ ਹੋਇਆ ਆ ਤੇ ਦੋ ਕਲੀਆਂ ਜਿਹੜੀਆਂ ਨੀਚੇ ਤੋਂ ਉੱਪਰ ਨੂੰ ਕਲੀਆਂ ਜਾਣਗੀਆਂ ਤੇ ਬਾਕੀ ਬੂਟੀ ਦਾ ਕੰਮ ਕੀਤਾ ਹੋਏਗਾ ਜੀ। ਬਹੁਤ ਹੀ ਸੋਹਣਾ ਜਿਹੜਾ ਸੋਬਰ ਜੇ ਬਹੁਤ ਪਾਰਟੀ ਵੇਅਰ ਜਿਹੜੇ ਸੂਟ ਰੈਡੀ ਕੀਤੇ। ਇਹਦੇ ਵਿੱਚ ਆਪਣੇ ਕੋਲ ਬਹੁਤ ਸੋਹਣੇ ਡੀਸੈਂਟ ਜਿਹੇ ਕਲਰ ਅਵੇਲੇਬਲ ਆ। ਜਿਹੜਾ ਵੀ ਤੁਸੀਂ ਕਲਰ ਲਾਈਕ ਕਰਦੇ, ਪਸੰਦ ਆ, ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੋਏਗਾ, ਉਹਦੇ 'ਤੇ ਜਸਟ ਤੁਸੀਂ ਮੈਸੇਜ ਕਰੋ, ਸਕਰੀਨਸ਼ਾਟ ਭੇਜੋ ਤੇ ਜਿਹੜਾ ਤੁਸੀਂ ਆਪਣਾ ਆਰਡਰ ਆ ਬੁੱਕ ਕਰਵਾ ਸਕਦੇ ਹੋ। ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਹੈਗੇ ਆ। ਜਿਹੜਾ ਵੀ ਤੁਹਾਨੂੰ ਕਲਰ ਪਸੰਦ ਆ, ਤੁਸੀਂ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ। ਇਹ ਫੁੱਲੀ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ ਇਹਦੇ ਤੇ। ਪੂਰੇ ਹੈਂਡ ਵਰਕ ਦੇ ਵਿੱਚ ਆਪਾਂ ਨੇ ਸੂਟ ਨੂੰ ਰੈਡੀ ਕੀਤਾ ਆ। ਇਹਦੇ ਵਿੱਚ ਕਾਫੀ ਕਲਰ ਲੈ ਕੇ ਆਏ ਆ ਤੇ ਕੰਮ ਜਿਹੜਾ ਬਹੁਤ ਹੀ ਸਫਾਈ ਨਾਲ ਕੀਤਾ ਹੋਊਗਾ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਕੰਮ ਕੀਤਾ ਹੋਏਗਾ। ਦੇਖ ਸਕਦੇ ਹੋ, ਬਹੁਤ ਸੋਹਣਾ ਨਾਲ ਜਿਹੜਾ ਬਨਾਰਸੀ ਸਟਾਈਲ ਦੁਪੱਟਾ ਰੱਖਿਆ ਆਪਾਂ, ਜਿਹਦੀ ਬਹੁਤ ਹੀ ਸੋਹਣੀ ਲੁੱਕ ਆਉਂਦੀ ਆ। ਹੁਣ ਪਾਰਟੀ ਵੇਅਰ ਜਿੱਦਾਂ ਮੈਰਿਜ ਫੰਕਸ਼ਨ ਆ ਰਿਹਾ ਤਾਂ ਉਹਦੇ ਲਈ ਬਹੁਤ ਵਧੀਆ ਫੈਬਰਿਕ ਰਹੇਗਾ ਜੀ। ਨੈਕਸਟ ਆ ਸਿਲਕ ਦਾ ਫੈਬਰਿਕ ਹੋਏਗਾ। ਸਿਲਕ ਤੇ ਆਪਾਂ ਜਿਹੜਾ ਸੂਟ, ਇਹਦੇ ਤੁਸੀਂ ਕੋਈ ਗਰਾਰਾ ਸ਼ਰਾਰਾ ਬਣਾਉਣਾ ਉਹ ਵੀ ਬਣਾ ਸਕਦੇ ਹੋ, ਅਗਰ ਬਾਟਮ ਬਣਾਉਣੀ ਉਹ ਵੀ ਬਣਾ ਸਕਦੇ ਹੋ। ਨੈਕਸਟ ਆਪਾਂ ਆਹ ਵਾਲੇ ਸੂਟ ਲੈ ਕੇ ਆਏ ਹਾਂ ਤੁਹਾਡੇ ਲਈ, ਜਿਹਦੇ ਵਿੱਚ ਆਪਾਂ ਥੋੜ੍ਹੇ ਜਿਹੇ ਚਾਰ ਤੋਂ ਪੰਜ ਕਲਰ ਰੈਡੀ ਕੀਤੇ। ਅਗਰ ਤੁਹਾਨੂੰ ਇਹਨਾਂ 'ਚ ਪਸੰਦ ਆ, ਤੁਸੀਂ ਲੈ ਸਕਦੇ ਹੋ। ਔਰਗੈਂਜ਼ਾ ਸਿਲਕ ਦੀ ਜਿਹੜੀ ਸ਼ਰਟ ਰੱਖੀ ਹੈ, ਨਾਲ ਆਪਾਂ ਬਾਟਮ ਇਹਦੀ ਰੱਖੀ ਹੈ ਕਰੇਪ ਸਿਲਕ ਦੀ ਤੇ ਦੁਪੱਟਾ ਆਪਾਂ ਇਹਦੇ ਨਾਲ ਔਰਗੈਂਜ਼ਾ ਸਿਲਕ ਦਾ ਰੱਖਿਆ। ਦੁਪੱਟੇ ਤੇ ਫੋਰ ਸਾਈਡ ਲੈਸ਼ ਲਗਾ ਕੇ ਵਿੱਚ ਗੋਟਾ ਪੱਤੀ ਦੇ ਲਾਈਨਸ ਦੇ ਕੇ ਦੁਪੱਟੇ ਨੂੰ ਰੈਡੀ ਕੀਤਾ ਆ। ਤੇ ਸ਼ਰਟ ਤੇ ਦੇਖ ਸਕਦੇ ਹੋ, ਨੈਕ ਬਹੁਤ ਸੋਹਣਾ ਹੈਵੀ ਬਣਿਆ, ਹੈਂਡ ਵਰਕ ਦਾ ਪੂਰਾ ਕੰਮ ਕੀਤਾ ਹੋਏਗਾ ਜੀ। ਠੀਕ ਹੈ, ਫੁੱਲੀ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ, ਨੀਚੇ ਨੂੰ ਕਲੀਆਂ ਤਾਂਹ ਨੂੰ ਜਾਂਦੀਆਂ। ਇਹਦੇ ਵਿੱਚ ਆਪਾਂ ਸੂਟ ਦੀ ਕਲਰ ਦਿਖਾ ਰਹੇ ਹਾਂ, ਤਿੰਨ ਤੋਂ ਚਾਰ ਕਲਰ ਆਪਣੇ ਕੋਲ। ਮਸਟਰਡ ਕਲਰ ਹੈਗਾ, ਮਜੰਟਾ ਹੈਗਾ, ਬਲੂ ਹੈਗਾ ਆ, ਰਾਇਲ ਬਲੂ ਤੇ ਬਲੈਕ ਕਲਰ ਹੈਗਾ ਆ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ ਤੇ ਆਪਣਾ ਸੂਟ ਲਓ। ਧੰਨਵਾਦ।